ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਜ਼ਿੰਦਗੀ ਆਪਣੇ ਹਿਸਾਬ ਨਾਲ ਨਹੀਂ ਚੱਲਦੀ, ਜ਼ਿੰਦਗੀ ਆਪਦੇ ਹਿਸਾਬ ਨਾਲ ਚੱਲਦੀ ਆ। ਮੈਂ ਤਾਂ ਤਿਆਰ ਹੋਈ ਸੀ ਬੁਟੀਕ ਜਾਣ ਵਾਸਤੇ, ਪਰ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਕਰਕੇ ਤੇ ਅੱਜ ਹਸਪੀਟਲ ਚੋਂ ਫੋਨ ਆ ਗਿਆ ਕਿ ਡਾਕਟਰ ਸਾਹਿਬ ਬੈਠਣਗੇ। ਸੋ ਹੁਣ ਬੁਟੀਕ ਦੀ ਬਜਾਏ ਜਾ ਰਹੇ ਹਾਂ ਜੀ ਹਸਪੀਟਲ। ਫਿਰ ਉੱਥੇ ਜਾ ਕੇ ਵੇਖਦੇ ਹਾਂ ਵੀ ਆਪਰੇਸ਼ਨ ਦੀ ਡੇਟ ਮਿਲਦੀ ਆ ਜਾਂ ਡਾਕਟਰ ਮੈਡੀਸਨ ਦੇ ਕੇ ਮੋੜਦਾ ਜਾਂ ਮਤਲਬ ਕੀ ਹੁੰਦਾ।
ਹਾਂਜੀ, ਆਪਾਂ ਪਹੁੰਚ ਗਏ ਤਲਵੰਡੀ ਸਾਬੋ।
ਹੋਰ ਤੈਨੂੰ ਤਾਂ ਲੱਗਣਾ ਨਹੀਂ ਇਹ ਐਮਬੀਬੀਐਸ ਦੀਆਂ ਡਿਗਰੀਆਂ ਕਰਦੇ ਹੀ ਇਹ ਡਾਕਟਰ ਨੇ।
ਸਾਨੂੰ ਉਹ ਕਹਿੰਦੇ ਵੀ ਅਲਟਰਾਸਾਊਂਡ ਕਰਾ ਕੇ ਲਿਆਓ, ਤਾਂ ਫਿਰ ਅਸੀਂ ਸਰਕਾਰੀ ਦੇ ਵਿੱਚ ਵੇਟ ਨਹੀਂ ਕੀਤੀ ਕਿਉਂਕਿ ਉੱਥੇ ਟਾਈਮ ਬਹੁਤ ਲੱਗਦਾ। ਤਾਂ ਫਿਰ ਰਾਜ ਨਰਸਿੰਗ ਹੋਮ ਸਾਡੇ ਇੱਧਰ ਨੱਤ ਰੋਡ 'ਤੇ ਆ, ਜਿੱਥੋਂ ਅਸੀਂ ਅਲਟਰਾਸਾਊਂਡ ਕਰਾਈ। ਅਲਟਰਾਸਾਊਂਡ ਕਰਾ ਕੇ ਦੁਬਾਰਾ ਫਿਰ ਅਸੀਂ ਹੋਸਪਿਟਲ 'ਚ ਆਏ, ਹੋਸਪਿਟਲ 'ਚ ਵਿਖਾਇਆ ਅਤੇ ਵਿਖਾਉਣ ਤੋਂ ਬਾਅਦ ਸਾਨੂੰ ਆਪਰੇਸ਼ਨ ਦੀ ਡੇਟ ਮਿਲ ਗਈ। ਫਿਰ ਆ ਗਏ ਜੀ ਅਸੀਂ ਗਿੱਲਾਂ ਵਾਲੇ ਖੂਹ 'ਤੇ। ਇਹ ਹੈ ਜੀ ਸਾਡਾ ਗਿੱਲਾਂ ਵਾਲਾ ਖੂਹ, ਜਿੱਥੇ ਸਾਡਾ ਬੁਟੀਕ ਹੈ। ਇੱਥੇ ਬੱਚੇ ਇੱਕ ਰੈਲੀ ਕੱਢ ਰਹੇ ਸੀ, ਜਿਹੜੀ ਕਿ ਸੀਗੀ ਜੀ ਰੁੱਖ ਲਗਾਉਣ ਦੀ। ਬੱਚਿਆਂ ਦੇ ਹੱਥ 'ਚ ਮਤਲਬ ਉੱਥੇ ਰੁੱਖ ਵੀ ਸੀਗੇ ਲਾਉਣ ਵਾਸਤੇ। ਅਤੇ ਫਿਰ ਪਹੁੰਚ ਗਏ ਜੀ ਆਪਾਂ ਆਪਣੇ ਬੁਟੀਕ 'ਤੇ, ਸਿਰਨਾਵਾਂ ਬੁਟੀਕ, ਜੋ ਕਿ ਤੁਹਾਨੂੰ ਪਤਾ ਹੈ ਕਿ ਗਿੱਲਾਂ ਵਾਲੇ ਖੂਹ ਦੇ ਬਿਲਕੁਲ ਨੇੜੇ ਆ। ਅਤੇ ਫਿਰ ਅਸੀਂ ਪਹੁੰਚੇ ਬੁਟੀਕ 'ਤੇ ਅਤੇ ਬੁਟੀਕ 'ਤੇ ਪਹੁੰਚਦਿਆਂ ਨੂੰ ਪਤਾ ਲੱਗਦਾ ਕਿ ਇੱਕ ਪ੍ਰੋਬਲਮ ਹੋਈ ਵੀ ਆ, ਜਾਣੀ ਕਿ ਕਈ ਵਾਰ ਇੱਦਾਂ ਨਹੀਂ ਹੁੰਦਾ ਕਿ ਐਮਰਜੈਂਸੀ ਸੂਟ ਦੇਣੇ ਆ, ਹੈ ਨਾ?
डर गए आप? मास्टर जी, इमरजेंसी सूट बनाना है हमें, ट्रेस बनानी है,
ਤਾਂ ਅਸੀਂ ਦੋ ਸੂਟ ਐਮਰਜੈਂਸੀ ਦੇਣੇ ਸੀ। ਫਿਰ ਫਟਾਫਟ ਜਾ ਕੇ ਟਰੇਸ ਬਣਵਾਈ ਮਾਸਟਰ ਜੀ ਨਾਲ, ਅਤੇ ਟਰੇਸ ਵਗੈਰਾ 'ਚ ਅਸੀਂ ਖੁਦ ਹੈਲਪ ਕਰਦੇ ਹੁੰਦੇ ਹਾਂ।
बनाओगे आप? जी, आते हैं।
ਟਰੇਸ ਬਣਵਾਈ, ਟਰੇਸ ਬਣਵਾਉਣ ਤੋਂ ਬਾਅਦ ਟਰੇਸ 'ਚ ਮੋਹਰੀਆਂ ਕੱਢੀਆਂ, ਮੋਹਰੀਆਂ ਤੋਂ ਬਾਅਦ ਅਸੀਂ ਛਪਾਏ ਸੂਟ ਮਾਸਟਰ ਜੀ ਨਾਲ, ਕਿਉਂਕਿ ਅਸੀਂ ਦੋ ਸੂਟ ਇੱਕੋ ਜਿਹੇ ਦੇਣੇ ਸੀ ਅਤੇ ਐਮਰਜੈਂਸੀ ਦੇਣੀ ਸੀ। ਇੱਕ ਦਿਨ ਦੇ ਵਿੱਚ ਦੋ ਸੂਟ ਕਢਵਾਉਣੇ ਸੀ, ਉਹ ਵੀ ਹੈਂਡ ਵਰਕ ਦੇ, ਕਿਉਂਕਿ ਇਹਨਾਂ ਚੀਜ਼ਾਂ 'ਤੇ ਟਾਈਮ ਲੱਗਦਾ, ਤੁਹਾਨੂੰ ਪਤਾ। ਅਤੇ ਫਿਰ ਅਸੀਂ ਸੂਟ ਛਪਾ ਕੇ ਅਤੇ ਉਸ ਤੋਂ ਬਾਅਦ ਸਾਨੂੰ ਇਹ ਸੀ ਕਿ ਅੱਜ ਅੱਜ ਦੋਨੇ ਸੂਟ ਕੰਪਲੀਟ ਕਰ ਦਈਏ, ਕਿਉਂਕਿ ਕਸਟਮਰ ਨੂੰ ਵੇਟ ਕਰਾਉਣੀ ਨਾ ਚੰਗੀ ਨਹੀਂ ਲੱਗਦੀ।
मास्टर जी, उसकी मैंने की थी बात, वो बोल।
ਸੂਟ ਛਾਪਣ ਤੋਂ ਬਾਅਦ ਸੂਟ ਬਣਨੇ ਸਟਾਰਟ ਹੋ ਗਏ ਸੀ। ਇਹ ਸੂਟ ਦੀ ਫਾਈਨਲ ਲੁੱਕ, ਬਾਕੀ ਮੈਂ ਤੁਹਾਨੂੰ ਪ੍ਰੋਪਰ ਵੀ ਪੂਰਾ ਬਣਿਆ ਦਿਖਾ ਦਿੰਦੀ ਹਾਂ ਜੀ। ਬਹੁਤ।